ਬੱਦਲ ਫੇਰ ਬੜਾ ਆ ਗਿਆ। ਹਾਂ, ਬਿਜਲੀ ਕੜਕਣ ਡੈ ਪਈ। ਸਰ੍ਹੋਂ ਵੱਢੀ, ਸਰ੍ਹੋਂ ਬਾਹਰ ਪਈ ਧੁੱਪੇ, ਹੁਣ ਇਹ ਅੰਦਰ ਕਰਤੀ ਏ ਤੇ ਸੁੱਕਣੇ ਪਾ ਦਾਂਗੇ। ਮਾਰ ਲਓ, ਮਾਰ ਲਓ, ਲਿਸ਼ਕਣ ਡੈ ਪਿਆ ਰਾਜੂ। ਲਿਆਓ, ਲਿਆਓ, ਲਿਆਓ ਪੀਪੇ ਪੂਪੇ ਜੇ। ਆ ਗਿਆ ਤੇ। ਇਹ ਸਰ੍ਹੋਂ ਦਾ ਇਹੋ ਕੰਮ ਹੁੰਦਾ, ਕਦੀ ਅੰਦਰ ਲੈ ਜਾਓ, ਕਦੀ ਬਾਹਰ ਲੈ ਜਾਓ। ਇਹ ਜਿੰਨੀ ਵਾਰ ਆਪਾਂ ਵੱਢੀ ਨਾ, ਇਹਦੇ ਲੱਛਣ ਇਹੋ ਹੁੰਦੇ, ਕਦੀ ਇਹਨੂੰ ਅੰਦਰ ਕਰ ਲਓ, ਕਦੀ ਬਾਹਰ। ਕਿ ਨਹੀਂ ਮਿੱਠੂ? ਬਾਰਿਸ਼ ਆ ਗਈ ਆ ਯਾਰ। ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਐ ਐਤਕੀਂ। ਵਾਢੀਆਂ ਦੇ ਟਾਈਮ ਮੀਂਹ, ਐਡਾ ਵਧੀਆ ਕੰਮ ਚੱਲਣ ਡਿਆ, ਕਿਣਮਿਣ ਜਿਹੀ ਆ ਗਈ। ਚਲੋ ਸ਼ਾਇਦ ਮਹਾਰਾਜ ਟਾਲਾ ਕਰ ਹੀ ਜਾਵੇ ਇੰਨਾ ਕੁ ਪਾ ਕੇ, ਇਹਦੇ ਗਾੜੀ ਜ਼ੋਰ ਕੋਈ ਨਹੀਂ।
ਟਰੈਕਟਰਾਂ ਵਾਲਿਆਂ ਦਾ ਬੜਾ ਮੰਦਾ ਹਾਲ ਆ।
ਚੱਲ ਬਸ ਬਸ ਮਹਾਰਾਜ, ਬਹੁਤ ਹੋ ਗਿਆ।
ਫੋਨ ਨਹੀਂ ਚਲਾਈਦਾ।
ਹੁਣ ਵਾਢੀ ਦਾ ਕੰਮ ਸ਼ੁਰੂ, ਇੱਕ ਉੱਤੋਂ ਬੱਦਲਵਾਈ ਅੱਜ ਹੋ ਗਈ ਆ। ਚਲੋ ਪੀਓ ਚਾਹ ਚੂ, ਲੱਗੀਏ ਕੰਮ ਤੇ, ਜਾਣਾ ਹੀ ਪੈਣਾ ਆਪਾਂ ਨੂੰ। ਹੁਣ ਇੱਥੇ ਅੰਦਰ ਚਲੋ ਕਣਕ ਤੇ ਸ਼ੈੱਡ 'ਚ ਪਈ, ਇੱਕ ਮਸ਼ੀਨ ਹੋਰ ਲੈ ਕੇ ਆਏ ਆ। ਕੰਮ ਏਦਾਂ ਯਾਰ, ਸੀਜ਼ਨ ਦੇ ਵਿੱਚ ਗਾਹ, ਇੱਕ ਮਸ਼ੀਨ ਵੇਚਤੀ ਸੀ ਐਤਕੀਂ, ਵੀ ਹੜ੍ਹ ਆ ਗਿਆ ਸੀ, ਓਦਾਂ ਕਰਕੇ ਵੇਚਤੀ ਵੀ ਚਲੋ ਕਣਕਾਂ ਦੇ ਸਰ ਜੂ। ਹੁਣ ਸਾਰੇ ਸਾਧਨ ਬਾਹਰ ਕੱਢਣੇ ਪੈਂਦੇ ਇਹਨਾਂ ਦਿਨਾਂ 'ਚ। ਸਾਧਨਾਂ ਦਾ ਅੰਦਰ ਫਿਰ ਫਸਲ ਲੋਡ ਕਰ ਲਈਦੀ, ਮੁੜ ਕੇ ਫੇਰ ਧੋ ਕੇ ਅੰਦਰ ਰੱਖ ਦਾਂਗੇ। ਇੱਕ ਮੀਂਹ ਤੇ ਮੀਂਹ, ਰੱਬ ਨੂੰ ਐਤਕੀਂ ਪਤਾ ਨਹੀਂ ਕੀ ਚਾਹੀਦਾ। ਹੁਣ ਇਹ ਮਸ਼ੀਨ ਮੰਗਾਈ ਆ ਲਾਉਣ ਨੂੰ। ਆਹ ਬਾਲਣ ਪਾਰ ਨਾ ਸਫੈਦੇ ਬਹੁਤ ਹੀ ਆਪਣੇ ਵਢਾ ਕੇ ਤੇ ਉਹਨਾਂ ਨੂੰ ਫਿਰ ਲੇਬਰਾਂ ਲੂਬਰਾਂ ਵਾਸਤੇ ਬਾਲਣ ਸਾਰਾ ਹੀ ਇੱਥੇ ਸਟਾ ਲਿਆ। ਹੁਣ ਬੂਟੇ ਵੇਖਦੇ ਆ, ਦਿਖਾਉਂਦੇ ਆ ਤੁਹਾਨੂੰ। ਆਹ ਹੜ੍ਹ ਦੇ ਨਾਲ ਜਿਹੜੀ ਰੇਤ ਆਪਣੇ ਖੱਤਿਆਂ 'ਚ ਪਈ, ਉਹ ਇੱਥੇ ਥੋੜ੍ਹੀ ਡੰਪ ਕੀਤੀ, ਕਿਤੇ ਲੋੜ ਹੀ ਪੈ ਜਾਂਦੀ। ਮੱਕੀ ਨੂੰ ਪਾਣੀ ਲਾਇਆ। ਇਹਦੇ ਵਿੱਚ ਖਾਦ ਸੁੱਟ ਦੇਣੀ।
ਸਬਜ਼ੀ ਲਾਈ ਆ, ਸਬਜ਼ੀ ਵਧੀਆ ਤਾਂ ਬੂਟੇ। ਉਹ ਚਲਾ ਬਣਾਇਆ ਸੀ ਨਹਾਉਣ ਨੂਹਣ ਨੂੰ ਸ਼ੌਕ ਤੌਰ ਤੇ। ਨਹਾਉਣ ਦਾ ਹੁਣ ਟਾਈਮ ਹੀ ਨਹੀਂ ਲੱਗਦਾ ਕਿਸੇ ਦਾ। ਕੰਮ ਹੀ ਇੱਦਾਂ ਦੇ ਹੁਣ ਸਾਰੇ ਵਿਅਸਤ ਹੋ ਗਏ। ਹੁਣ ਅੱਜ ਇੱਕ ਬੱਦਲਵਾਈ ਬੜੀ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਕਣਕਾਂ ਕੁਣਕਾਂ ਵੱਢ ਲੈਣ ਦੇ ਹਰ ਇੱਕ ਬੰਦੇ ਦਾ। ਦੂਜਾ ਮਹਾਰਾਜ ਕੱਲ੍ਹ ਕੱਸ ਹੁੰਦਾ ਸੀਜ਼ਨ, ਇੱਕ ਮਸ਼ੀਨ ਦੇ ਕਰਕੇ ਸਾਡਾ ਤੇ ਆਪਦਾ ਥਾਂ ਜੇ ਥੇਰਾ ਪਿਆ, ਬਾਕੀ ਗਾਹਕ ਰੋਜ਼ ਹੀ ਫੋਨ ਲਾਉਂਦੇ, ਸਾਡੀ ਵਾਰੀ ਕਦੋਂ ਆਊਗੀ। ਉਹ ਨਾਲ ਨਾਲ ਨਾ ਥੋੜ੍ਹੇ ਗਾਹਕ ਰੱਖੇ ਆ। ਆਹ ਸਾਡੀ ਪੁਰਾਣੀ ਟਰਾਲੀ ਸੰਧੂ ਫਾਰਮ ਦੀ, ਇਹ ਸਿਰਫ ਤੂੜੀ ਤਾੜੀ ਵਾਸਤੇ ਹੀ ਰੱਖੀ ਲੰਘਾ ਕੇ। ਤੇ ਸਾਰੀ ਇਹਨਾਂ ਫਸਲ ਦਾ ਸੁੱਖ ਅੰਦਰ ਰੱਖ ਦਈਦੀ, ਅੰਦਰ ਪਈ ਰਹਿੰਦੀ। ਚਲੋ ਮੀਂਹ ਕਣੀ ਦਾ ਮੌਸਮ ਸਹੀ ਰਹਿੰਦੀ, ਕੋਈ ਡਰ ਨਹੀਂ ਹੁੰਦਾ। ਹੁਣ ਲਸਣ ਲਾਇਆ, ਲਸਣ ਪੁੱਟ ਕੇ ਰੱਖਿਆ। ਤੇ ਹੁਣ ਦੂਜਾ ਮਾਰਾ ਬਾਬਾ ਨਾਨਕ ਸਾਰਿਆਂ ਨੂੰ ਵੱਢਣ ਦਾ ਵੀ। ਇਹਨਾਂ ਦਿਨਾਂ ਦੇ ਵਿੱਚ ਮੀਂਹ ਮੂੰਹ ਜਿਹੜਾ ਵਾ ਚੰਗਾ ਤਾਂ ਨਹੀਂ ਹੁੰਦਾ, ਬਾਕੀ ਜੋ ਮਹਾਰਾਜ ਨੂੰ ਮਨਜ਼ੂਰ, ਆਪਾਂ ਉਹਨੂੰ ਟਾਲ ਨਹੀਂ ਸਕਦੇ, ਕਹਿ ਨਹੀਂ ਸਕਦੇ। ਜੋ ਕਰਦਾ ਸੱਚੇ ਪਾਤਸ਼ਾਹ ਚੰਗਾ ਹੀ ਕਰਦਾ, ਉਹਨੂੰ ਮਨਜ਼ੂਰ ਆ ਜੋ, ਉਹਨੇ ਉਹੀ ਕਰਨਾ, ਆਪਾਂ ਕੌਣ ਹੁੰਦੇ। ਸਮੇਂ ਤੋਂ ਪਹਿਲਾਂ ਕੁਛ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋਹ ਨਹੀਂ ਸਕਦਾ। ਗੁਰਬਾਣੀ ਦੇ ਵਿੱਚ ਲਿਖਿਆ ਤਾਂ ਹੈਗਾ, ਜੋ ਆਪਣੇ ਕਰਮਾਂ ਦਾ ਆਪਾਂ ਨੂੰ ਮਿਲ ਕੇ ਰਹਿਣਾ, ਉਹ ਨਹੀਂ ਕੋਈ ਵੀ ਖੋਹ ਸਕਦਾ, ਜੋ ਮਰਜ਼ੀ ਕਰੀ ਜਾਵੇ। ਲੈ ਮੈਂ ਨਾ ਪੁੱਤਰਾ, ਜਿੰਨੇ ਪੈਸੇ, ਪੈਸੇ ਤੇਰੇ ਹੀ ਆ। ਮੁੱਛਾਂ ਨੂੰ ਤਾ ਦਿੰਦਾ ਇਹ ਸਰਪੰਚ ਸਾਡਾ। ਲੈ ਸੀ ਕਮਲਾ ਬੈਠਾ ਸੜਕ ਮੱਲ ਕੇ। ਮੱਕੀ ਦੀ ਗਰੋਥ ਤੇ ਅੱਗੇ ਨੂੰ ਬਹੁਤ ਵਧੀਆ ਹੋ ਗਈ। ਹੁਣ ਅੱਜ ਫੇਰ ਪਾਣੀ ਚੱਲਦਾ। ਓ ਸੁਨੀਲ, ਓ ਸੁਨੀਲ ਓਏ, ਓ ਸ਼ਿਵਾ, ਆ ਪੁੱਤ ਕਹੀ ਲਿਆ, ਰੂੜੀ ਸੁੱਟ ਵਿੱਚ ਆੜ ਦੇ। ਰੂੜੀ ਰਾੜੀ ਪਾਈ ਜਾਂਦੇ ਥੋੜ੍ਹੀ ਥੋੜ੍ਹੀ। ਮਹਾਰਾਜ ਹੁਣ ਬਸ ਮੀਂਹ ਨਾ ਦਿਖਾ, ਸਾਰੀਆਂ ਫਸਲਾਂ ਵੱਢੀਆਂ ਜਾਣ, ਚੱਲ ਇੰਨਾ ਬੜਾ।
ਬਣਾ।
ਇਹ ਲੱਡੀ ਕਰਮਾਂ ਵਾਲੀ।
ਚੱਲ ਬਸ ਕਰ। ਜੀਪ ਤੇ ਆਉਂਦੇ ਨੇ, ਉਹਨੇ ਕਹਿਣਾ ਮੰਜੇ ਤੇ ਪਏ ਓਏ, ਜੀਪ ਤੇ ਆਉਂਦੀ ਨੇ, ਮੈਂ ਕਹਿਣਾ ਮੰਜੇ ਤੇ। ਤੇਰਾ ਨਾ ਚੱਲਣਾ ਨਹੀਂ ਸਾਥ।
ਸੱਗੂ, ਲਾ ਵਧੀਆ ਆ।
ਬੱਧੋ ਬੱਧੀ, ਬੱਧੋ।
ਅੱਜ ਹੀ ਪਾਰ ਲੰਘਣ ਲੱਗੇ ਸਾਡੇ ਮਲਾਹ ਬੱਗਣ ਸਿੰਘ, ਕੋਈ ਸੰਗੀਤ ਸੁਣਾਉਣਗੇ। ਚੱਲ।
ਅੱਗੇ ਸੁਣਾ ਕੋਈ ਰਿਕਾਰਡ।
ਪਹਿਲਾਂ ਦੱਸ ਦੇ, ਉੱਥੇ ਖੜੇ ਹੋਏ ਚੇਤਾ ਤੇ ਕਰ
ਓਏ ਰਿਕਾਰਡ
ਕਰ ਲਾ ਜੇ, ਕਿਹੜਾ ਆਪਣੀ ਦੂਰ ਆ ਕੰਮ।
ਵਧੀਆ ਰਿਕਾਰਡ ਸੁਣਾ ਕੋਈ। ਬੱਧੋ ਬੱਧੀ।
ਬੱਧੋ ਬੱਧੀ, ਬੱਧੋ ਬੱਧੀ। ਅੱਖ ਲੜੀ।
ਸੁਣਾ ਦੇ ਹੁਣ।
ਕਰਮਾਂ ਦੇ ਮਾਰੇ ਨੀ ਦੂਜਾ ਤੂੰ ਛੱਡ ਗਈ ਮੁਟਿਆਰ। ਓ ਜ਼ਖਮ ਅਵੱਲੜੇ ਲਾ ਕੇ ਅੜੀਏ, ਨੀ ਤੂੰ ਹਾਲ ਨਾ ਪੁੱਛਿਆ ਕੇ। ਓ ਔਖੇ ਵੇਲੇ ਮੁਖ ਤੂੰ ਛੁਪਾਇਆ ਵੈਰ ਨੇ। ਓ ਔਖੇ ਵੇਲੇ ਮੁਖ ਤੂੰ ਛੁਪਾਇਆ ਵੈਰ ਨੇ। ਓ ਤੋੜ ਕੇ ਯਾਰੀ ਨੂੰ ਦਾਗ ਲਾਇਆ ਵੈਰ ਨੇ।
ਕੌਣ ਆਂਦਾ?
ਵੇਲੇ ਮੁਖ
ਅਬੇ ਭੈਣ ਚੋਦ ਮਾਰੀ ਜਾਂਦਾ, ਬੈੱਡ ਲਦਾ ਕੇ ਘਲਾ ਦੇ।
ਹੋ ਅੱਖਾਂ ਦੀ ਸ਼ਿਆਹੀ ਏ, ਬੱਲੂਆਣਾ
ਕੋਈ ਨੀ, ਪਰਾਲੀ ਪਰੂਲੀ ਲਾ, ਕਿੱਥੇ ਇਹਨਾਂ ਮੇਰੀ ਗੱਲ ਕਰਾ।
ਜੁਦਾਈ ਏ, ਤਾਈਓਂ ਤੇਰਾ ਗੀਤ ਨੀ ਨੇ, ਓ ਤਾਈਓਂ ਤੇਰਾ ਗੀਤ ਨੀ ਬਣਾਇਆ ਵੈਰ ਨੇ।
ਕੀ ਕਰਨ ਵਾਲਾ ਦਾ? ਉਹ ਕਹਿੰਦਾ ਉਹਦੀ ਚਾਦਰ ਪਾਟੀ ਵੀ ਕਬੀਰਪੁਰ ਘਲਾ ਦੀ ਹਰਜੀਤ।
ਦਾਗ ਲਾਇਆ ਵੈਰ
ਹੈਂ? ਉਹ ਕਬੀਰਪੁਰ ਲੈ ਜਾ ਹਰਜੀਤ ਹੋਣਾਂ ਤੋਂ, ਕਬੀਰਪੁਰ ਮੈਂ ਫੋਨ ਲਾ ਦੇਣਾ ਉਹਨਾਂ ਨੂੰ।
ਬਸ ਇਹ ਹੀ ਸਾਡਾ ਬੱਗਣ।
ਨਸੀਬਾਂ ਨਾਲ ਪਿਆਰ ਡੁੱਬ ਜਾਣਗੇ, ਓ ਰੱਬ
ਨਹੀਂ, ਨਹੀਂ, ਸਾਲਾ ਨਹੀਂ, ਪਿੰਡ ਦੇ ਲਾਗੇ ਜਿਹੜੀ ਵਿੱਚ ਹਵੇਲੀ ਆ।
ਡੁੱਬ ਜਾਣੀਏ।
ਜਿਹੜੀ ਪਿੰਡ ਦੇ ਨਾਲ ਨਹੀਂ ਆਪਣੇ ਸੜਕ ਦੇ ਵਿੱਚ ਜਿੱਥੇ ਫੋਨ ਦਾ ਟਾਵਰ ਲੱਗਾ।
ਬਣਾਇਆ ਵੈਰ ਨੇ, ਓ ਕੱਖੋਂ ਹੌਲਾ ਯਾਰ ਨੂੰ ਬਣਾਇਆ ਵੈਰ ਨੇ।
ਕਬੀਰਪੁਰ ਸੈਕਟਰੀਆਂ ਦੇ ਹਰਜੀਤ
ਕੇ ਯਾਰੀ ਨੂੰ ਹਾਏ ਦਾਗ ਲਾਇਆ ਵੈਰ ਨੇ।
ਨਹੀਂ, ਕਬੀਰਪੁਰ, ਕਬੀਰਪੁਰ।
ਔਖੇ ਵੇਲੇ ਮੁਖ
ਇਹਨਾਂ ਮੇਰੀ ਗੱਲ ਕਰਾਈ।
ਓ ਬੇਲੀ ਵਿਛਾਇਆ ਵੈਰ ਨੇ, ਓ ਰਾਵਾਂ ਵਿੱਚ ਕੱਚ ਤੂੰ ਵਿਛਾਇਆ ਵੈਰ ਨੇ। ਓ ਤੋੜ ਕੇ ਯਾਰੀ ਨੂੰ ਦਾਗ ਲਾਇਆ ਵੈਰ ਨੇ। ਓ ਔਖੇ ਵੇਲੇ ਮੁਖ ਤੂੰ, ਓਏ ਔਖੇ ਵੇਲੇ ਮੁਖ ਤੂੰ।
ਇਹ ਹੀ ਆਪਣਾ ਬੱਗਣ। ਇਹਨੂੰ ਥੋੜ੍ਹੀ ਜਿਹੀ ਹੋਰ ਰਿਆਜ਼ ਦੀ ਲੋੜ ਆ, ਨਹੀਂ ਤੇ ਇਹ
ਗਲਾ ਥੋੜ੍ਹਾ ਸ਼ਹਿਦ ਨਾਲ, ਸ਼ਹਿਦ ਨਾਲ ਗਰਾਰੇ ਕਰ।